ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਤੇ ਸਾਮਰਥੀ ਨਾਮ ਦੇ ਵਿੱਚ ਆਪ ਸਭ ਨੂੰ ਜੈ ਮਸੀਹ ਕੀ। ਮੈਂ ਪਰਮੇਸ਼ਰ ਦਾ ਦਾਸ ਇੱਕ ਵਾਰੀ ਫਿਰ ਅੱਜ ਇੱਕ ਨਵੇਂ ਵਿਸ਼ੇ ਦੇ ਨਾਲ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਆਪ ਸਭ ਦੇ ਨਾਲ ਪਰਮੇਸ਼ਰ ਦੇ ਵਚਨਾਂ ਨੂੰ ਵੰਡਣਾ ਚਾਹੁੰਦਾ ਹਾਂ ਔਰ ਮੈਂ ਵਿਸ਼ਵਾਸ ਕਰਦਾ ਹਾਂ ਕਿ ਅੱਜ ਦਾ ਵਚਨ ਆਪ ਸਭ ਨੂੰ ਦਲੇਰ ਕਰੇਗਾ, ਪ੍ਰਭੂ ਤੁਹਾਨੂੰ ਬਰਕਤ ਦੇਵੇਗਾ ਔਰ ਤੁਸੀਂ ਜਾਣ ਪਾਓਗੇ ਕਿ ਸੱਚਮੁੱਚ ਪਰਮੇਸ਼ਰ ਕਿੰਨਾ ਮਹਾਨ ਹੈ ਅਤੇ ਉਹ ਆਪਣੇ ਸੇਵਕਾਂ ਦਾ ਕਿੰਨਾ ਆਦਰ ਕਰਦਾ ਹੈ। ਅੱਜ ਅਸੀਂ ਗੱਲ ਕਰਨ ਦੇ ਲਈ ਜਾ ਰਹੇ ਹਾਂ ਪਰਮੇਸ਼ਰ ਦੇ ਸੇਵਕ ਦਾ ਆਦਰ ਕਰਨਾ। ਸੱਚਮੁੱਚ ਪ੍ਰਭੂ ਦੇ ਲੋਕੋ, ਜਦੋਂ ਅਸੀਂ ਪਰਮੇਸ਼ਰ ਦੇ ਵਚਨਾਂ ਦੇ ਉੱਤੇ ਗੌਰ ਕਰਦੇ ਹਾਂ ਤਾਂ ਜਿਹੜਾ ਪਾਸਟਰ ਸ਼ਬਦ ਹੈ, ਉਹ ਲਤੀਨੀ ਭਾਸ਼ਾ ਦੇ ਵਿੱਚੋਂ ਨਿਕਲਿਆ ਹੈ। ਲਤੀਨੀ ਭਾਸ਼ਾ ਦੇ ਵਿੱਚ ਜਿਹੜਾ ਸ਼ਬਦ ਆਇਆ, ਉਹ ਹੈ ਸ਼ੈਪਰਡ, ਜਿਸ ਦੇ ਨਾਂ ਦਾ ਅਰਥ ਹੈ ਚਰਵਾਹੀ ਕਰਨ ਵਾਲਾ। ਤੋ ਇੱਕ ਜਿਹੜਾ ਪਾਸਟਰ ਹੈ, ਉਹ ਚਰਵਾਹਾ ਹੈ, ਉਹ ਭੇਡਾਂ ਦੀ ਰਾਖੀ ਕਰਦਾ ਹੈ, ਭੇਡਾਂ ਨੂੰ ਚਰਾਉਂਦਾ ਹੈ, ਚੰਗਾ ਖਾਣਾ ਖਿਲਾਉਂਦਾ ਹੈ ਅਤੇ ਉਹ ਉਹਨਾਂ ਦੀ ਹਰਦਮ ਪਾਲਣ ਪੋਸ਼ਣਾ ਕਰਦਾ ਰਹਿੰਦਾ ਹੈ। ਇੱਕ ਸੱਚਾ ਤੇ ਜਿਉਂਦਾ ਪਰਮੇਸ਼ਰ, ਜਿਸ ਨੇ ਧਰਤੀ ਦੇ ਉੱਤੇ ਆਪਣਾ ਕੰਮ ਕਰਨ ਦੇ ਲਈ ਉਹਨੇ ਦੁਨੀਆ ਦੇ ਵਿੱਚੋਂ ਇੱਕ ਇਨਸਾਨ ਨੂੰ ਚੁਣਿਆ, ਆਮ ਜਿਹੇ ਇਨਸਾਨ ਨੂੰ, ਤਾਂ ਕਿ ਪਰਮੇਸ਼ਰ ਉਹਦੇ ਵਿੱਚੋਂ ਦੀ ਹੋ ਕੇ ਬਹੁਤ ਵੱਡੇ ਕੰਮਾਂ ਨੂੰ ਕਰ ਸਕੇ। ਹਾਲੇਲੂਇਆ। ਤੋ ਜਿਹੜਾ ਸੇਵਕ ਹੈ, ਉਹ ਚਰਵਾਹੀ ਕਰਦਾ ਹੈ, ਉਹ ਵਚਨਾਂ ਦੀ ਸਿੱਖਿਆ ਦਿੰਦਾ ਹੈ, ਪ੍ਰਾਰਥਨਾ ਕਰਨ ਦੀ ਆਗਿਆ ਦਿੰਦਾ ਹੈ, ਰੋਜ਼ੇ ਰੱਖਣ ਦੇ ਲਈ ਉਤਸ਼ਾਹਿਤ ਕਰਦਾ ਹੈ, ਸਮੇਂ-ਸਮੇਂ ਦੇ ਉੱਤੇ ਚੰਗੀ ਸਲਾਹ ਦਿੰਦਾ ਹੈ। ਇਹਨਾਂ ਗੱਲਾਂ ਦੇ ਦੁਆਰਾ ਇੱਕ ਪਾਸਟਰ ਆਤਮਿਕ ਜੀਵਨ ਕਲੀਸਿਆ ਦੇ ਵਿੱਚ ਪੈਦਾ ਕਰਦਾ ਰਹਿੰਦਾ ਹੈ, ਤਾਂ ਕਿ ਸੰਸਾਰ ਦੇ ਲੋਕ ਜਿਹੜੇ ਪ੍ਰਭੂ ਤੋਂ ਦੂਰ ਆ, ਉਹ ਪ੍ਰਭੂ ਦੇ ਨੇੜੇ ਆ ਜਾਣ। ਇਸ ਕਰਕੇ ਅੱਜ ਅਸੀਂ ਇਸ ਵਿਸ਼ੇ ਦੇ ਉੱਤੇ ਸਿੱਖਾਂਗੇ ਕਿ ਪਰਮੇਸ਼ਵਰ ਦੇ ਸੇਵਕ ਦਾ ਆਦਰ ਕਰਨਾ ਕਿੰਨਾ ਜ਼ਰੂਰੀ ਹੈ। ਜਦੋਂ ਅਸੀਂ ਇਬਰਾਨੀਆਂ ਦੀ ਪੱਤਰੀ ਉਹਦਾ 13 ਅਧਿਆਇ ਤੇ ਉਹਦੇ 17ਵੇਂ ਵਚਨ ਨੂੰ ਪੜ੍ਹਦੇ ਹਾਂ, ਤਾਂ ਉਹਦੇ ਵਿੱਚ ਇਸ ਪ੍ਰਕਾਰ ਲਿਖਿਆ ਹੈ, ਤੁਸੀਂ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ ਅਤੇ ਉਹਨਾਂ ਦੇ ਅਧੀਨ ਰਹੋ, ਕਿਉਂ ਜੋ ਉਹ ਉਹਨਾਂ ਵਾਂਗੂ ਜਿਨ੍ਹਾਂ ਲੇਖਾ ਦੇਣਾ ਹੈ, ਤੁਹਾਡੀਆਂ ਜਾਨਾਂ ਦੇ ਨਿਮਿਤ ਜਾਗਦੇ ਰਹਿੰਦੇ ਹਨ, ਭਈ ਉਹ ਇਹ ਕੰਮ ਆਨੰਦ ਨਾਲ ਕਰਨ, ਨਾ ਕਿ ਹਉਕੇ ਭਰ ਭਰ ਕੇ, ਕਿਉਂ ਜੋ ਇਹ ਤੁਹਾਡੇ ਲਈ ਲਾਭਵੰਤ ਨਹੀਂ। ਸੱਚਮੁੱਚ ਪਰਮੇਸ਼ਰ ਨੇ ਆਪਣੇ ਵਚਨ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਇਹ ਸਾਡੇ ਵਚਨ ਸਾਡੇ ਸਾਹਮਣੇ ਸਾਡੇ ਹੱਥਾਂ ਦੇ ਵਿੱਚ ਦਿੱਤਾ ਹੈ ਕਿ ਤੁਸੀਂ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ। ਬੜਾ ਚੰਗਾ ਹੈ ਜਿਹੜੇ ਲੋਕ ਆਪਣੇ ਸੇਵਕਾਂ ਦੀ ਇੱਜ਼ਤ ਕਰਦੇ ਨੇ, ਉਹ ਲਗਾਤਾਰ ਕਰਦੇ ਰਹਿਣ। ਜਿਹੜੇ ਨਹੀਂ ਕਰਦੇ, ਉਹ ਆਪਣੇ ਸੇਵਕ ਦੀ ਇੱਜ਼ਤ ਕਰਨੀ ਸ਼ੁਰੂ ਕਰੀਏ, ਕਿਉਂਕਿ ਪ੍ਰਭੂ ਦਾ ਸੰਦੇਸ਼ ਹੈ, ਪ੍ਰਭੂ ਦੇ ਵੱਲੋਂ ਹੁਕਮ ਹੈ ਕਿ ਤੁਸੀਂ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ, ਔਰ ਫਿਰ ਲਿਖਿਆ ਤੁਸੀਂ ਉਹਨਾਂ ਦੇ ਅਧੀਨ ਰਹੋ। ਇਸ ਲਈ ਜਿਹੜੇ ਪਾਸਟਰ ਆ, ਉਹਨਾਂ ਦੇ ਹੁਕਮਾਂ ਨੂੰ ਮੰਨਣਾ ਬੜਾ ਹੀ ਜ਼ਰੂਰੀ ਹੈ। ਜਦੋਂ ਅਸੀਂ ਉਹਨਾਂ ਦੇ ਹੁਕਮਾਂ ਨੂੰ ਮੰਨਦੇ ਹਾਂ ਤਾਂ ਪਰਮੇਸ਼ਰ ਸਾਨੂੰ ਉਹ ਬਰਕਤਾਂ ਦਿੰਦਾ ਹੈ ਜਿਹੜੀਆਂ ਅਸੀਂ ਕਦੇ ਵੀ ਲੈ ਨਹੀਂ ਸੀ ਸਕਦੇ। ਬਹੁਤ ਸਾਰੇ ਲੋਕ ਨੇ ਜੋ ਆਪਣੇ ਪਾਸਟਰ ਨੂੰ ਸਹੀ ਤਰੀਕੇ ਦੇ ਨਾਲ ਇੱਜ਼ਤ ਨਹੀਂ ਦਿੰਦੇ। ਬਹੁਤ ਸਾਰੇ ਲੋਕ ਨੇ ਜੋ ਪਾਸਟਰ ਨੂੰ ਪਾਸਟਰ ਨਾ ਕਹਿ ਕੇ ਕਈ ਸਾਰੇ ਗਲਤ ਸ਼ਬਦ ਇਸਤੇਮਾਲ ਕਰਦੇ ਆ। ਬਹੁਤ ਸਾਰੇ ਲੋਕ ਨੇ ਜਿਹੜੇ ਸੇਵਕ ਨੂੰ ਭਾਜੀ ਕਹਿੰਦੇ ਆ, ਭਾਈ ਕਹਿੰਦੇ ਆ। ਬਹੁਤ ਸਾਰੇ ਲੋਕ ਨੇ ਜਿਹੜੇ ਇਹੋ ਜਿਹੇ ਬੁਰੇ ਸ਼ਬਦਾਂ ਦੇ ਨਾਲ ਸੇਵਕ ਦਾ ਆਦਰ ਨਹੀਂ ਬਲਕਿ ਨਿਰਾਦਰੀ ਕਰਦੇ ਨੇ। ਇਸ ਕਰਕੇ ਮੈਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹ ਲੋਕ ਜਿਹੜੇ ਆ ਆਪਣੇ ਆਗੂਆਂ ਦੀ, ਆਪਣੇ ਸੇਵਕ ਦੀ, ਆਪਣੇ ਪਾਸਬਾਨ ਦੀ ਇੱਜ਼ਤ ਕਰੀਏ, ਕਿਉਂਕਿ ਪ੍ਰਭੂ ਨੇ ਸਾਨੂੰ ਪਹਿਲਾਂ ਹੀ ਹੁਕਮ ਦੇ ਦਿੱਤਾ ਹੈ। ਜਦੋਂ ਜਦੋਂ ਤੁਸੀਂ ਪ੍ਰਭੂ ਦੇ ਇੱਕ ਚੁਣੇ ਹੋਏ ਸੇਵਕ ਦੀ ਆਗਿਆਕਾਰੀ ਕਰਦੇ ਹੋ ਤਾਂ ਤੁਸੀਂ ਸਮਝਣਾ ਕਿ ਅਸੀਂ ਪਰਮੇਸ਼ਰ ਦੀ ਹੀ ਆਗਿਆਕਾਰੀ ਕਰ ਰਹੇ ਹਾਂ। ਜਦੋਂ ਆਗਿਆਕਾਰੀ ਕਰੋਗੇ, ਛੁਟਕਾਰਾ ਹੋਵੇਗਾ। ਇਹ ਸੇਵਕ ਜਿਹੜੇ ਆ ਸੱਚਮੁੱਚ ਪਰਮੇਸ਼ਰ ਦੇ ਵੱਲੋਂ ਤਿਆਰ ਕੀਤੇ ਹੋਏ ਲੋਕ ਹੁੰਦੇ ਆ। ਇਹ ਉਹ ਸੇਵਕ ਨੇ ਜਿਹੜੇ ਮੁਸੀਬਤਾਂ ਦੇ ਵਿੱਚ ਨਾਲ ਖੜ੍ਹ ਜਾਂਦੇ ਆ। ਜਦੋਂ ਕੋਈ ਰਿਸ਼ਤੇਦਾਰ ਤੰਗੀ ਮੁਸੀਬਤ ਦੇ ਵਿੱਚ ਕੰਮ ਨਹੀਂ ਆਉਂਦਾ, ਜਦੋਂ ਦੁਸ਼ਟ ਆਤਮਾਵਾਂ ਘੇਰ ਲੈਂਦੀਆਂ ਨੇ, ਜਦੋਂ ਕੋਈ ਐਸੀ ਉਲਝਣ ਪਰੇਸ਼ਾਨੀ ਪੈਂਦੀ ਆ, ਇਹੀ ਸੇਵਕ ਤੁਹਾਡੇ ਲਈ ਪ੍ਰਾਰਥਨਾ ਕਰਦੇ ਹਨ, ਇਹੀ ਤੁਹਾਡੇ ਲਈ ਫਾਸਟਿੰਗ ਪ੍ਰੇਅਰ ਕਰਦੇ ਹਨ, ਇਹੀ ਸਮੇਂ-ਸਮੇਂ ਦੇ ਉੱਤੇ ਚੰਗੀ ਸਲਾਹ ਦਿੰਦੇ ਹਨ, ਇਹੀ ਤੁਹਾਡੀ ਆਤਮਿਕ ਰੂਪ ਦੇ ਵਿੱਚ, ਆਰਥਿਕ ਰੂਪ ਦੇ ਵਿੱਚ ਅਗਵਾਈ ਕਰਦੇ ਹਨ। ਇਸ ਲਈ ਕਦੇ ਵੀ ਆਪਣੇ ਪਾਸਬਾਨ ਨੂੰ ਭੁੱਲੀਏ ਨਾ, ਖਾਸ ਕਰਕੇ ਉਹਨਾਂ ਨੂੰ ਜਿਹੜੇ ਤੁਹਾਡੇ ਔਖੇ ਸਮੇਂ ਦੇ ਵਿੱਚ ਤੁਹਾਡੇ ਨਾਲ ਖੜ੍ਹਦੇ ਆ। ਇਹਨਾਂ ਦੀਆਂ ਦੁਆਵਾਂ ਦੇ ਸਦਕੇ ਬੜੇ ਸਾਰੇ ਲੋਕ ਬਦਰੂਹਾਂ ਤੋਂ ਛੁਟਕਾਰਾ ਪਾਉਂਦੇ ਆ। ਲੋਕ ਗਲਤ ਰਸਤਿਆਂ ਤੋਂ ਹਟ ਕੇ ਪਰਮੇਸ਼ਰ ਦੇ ਨਾਲ ਆਪਣਾ ਰਿਸ਼ਤਾ ਜੋੜ ਲੈਂਦੇ ਆ। ਇਹ ਉਹ ਸੇਵਕ ਨੇ ਜਿਹੜੇ ਜਦ ਕਦੇ ਸ਼ਰਾਬੀਆਂ ਦੇ ਲਈ ਦੁਆ ਕਰਦੇ ਨੇ ਤੇ ਉਹਨਾਂ ਦਾ ਮੇਲ ਮਿਲਾਪ ਪਰਮੇਸ਼ਰ ਦੇ ਨਾਲ ਕਰਾਉਂਦੇ ਨੇ। ਜਦ ਕਿਸੇ ਪਾਪੀ ਦੇ ਲਈ ਦੁਆ ਕਰਦੇ ਨੇ, ਉਹਨਾਂ ਦੇ ਮਨ ਨੂੰ ਪਰਮੇਸ਼ਰ ਦੇ ਵਚਨ ਦੇ ਨਾਲ ਫੇਰ ਕੇ ਪ੍ਰਭੂ ਦੇ ਨਾਲ ਉਹਨਾਂ ਦਾ ਮੇਲ ਮਿਲਾਪ ਕਰਵਾਉਂਦੇ ਨੇ। ਇਹ ਉਹੀ ਸੇਵਕ ਨੇ ਜਿਨ੍ਹਾਂ ਦੇ ਦੁਆਰਾ ਛੁਟਕਾਰਾ ਹੁੰਦਾ ਆ, ਜਿਨ੍ਹਾਂ ਦੇ ਦੁਆਰਾ ਦੁਸ਼ਟ ਆਤਮਾਵਾਂ ਭੱਜ ਜਾਂਦੀਆਂ ਨੇ, ਜਿਨ੍ਹਾਂ ਦੇ ਦੁਆਰਾ ਜਾਦੂਗਰੀ ਫੇਲ ਹੋ ਜਾਂਦੀ ਆ। ਇਹ ਉਹੀ ਸੇਵਕ ਨੇ ਜਦੋਂ ਪ੍ਰਾਰਥਨਾ ਕਰਦੇ ਆ ਤੇ ਵੱਡੇ ਵੱਡੇ ਸ਼ੈਤਾਨ ਦੇ ਗੜ੍ਹ ਨਾਸ਼ ਹੁੰਦੇ ਨੇ। ਉਹ ਲੋਕ ਜਿਹੜੇ ਬਿਮਾਰੀਆਂ ਦੇ ਵਿੱਚ, ਰੋਗਾਂ ਦੇ ਵਿੱਚ ਫਸੇ ਹੁੰਦੇ ਨੇ, ਉਹ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਦੀ ਮਿਹਨਤ ਦੇ ਸਦਕਾ ਜਿਹੜੇ ਆ ਆਜ਼ਾਦੀ ਪਾ ਲੈਂਦੇ ਆ। ਹਾਲੇਲੂਇਆ। ਇਸ ਕਰਕੇ ਆਪਣੇ ਸੇਵਕ ਦਾ ਆਦਰ ਕਰਨਾ ਬਹੁਤ ਹੀ ਜ਼ਰੂਰੀ ਹੈ। ਜਦੋਂ ਅਸੀਂ ਬਾਈਬਲ ਦੇ ਵਿੱਚ ਇੱਕ ਹੋਰ ਐਗਜ਼ਾਮਪਲ ਨੂੰ ਵੇਖਦੇ ਹਾਂ ਏਲੀਆ ਤੇ ਵਿਧਵਾ ਦੇ ਬਾਰੇ, ਤਾਂ ਉਸ ਜਗ੍ਹਾ ਦੇ ਉੱਤੇ ਲਿਖਿਆ ਹੈ, ਜਦੋਂ ਏਲੀਆ ਵਿਧਵਾ ਦੇ ਕੋਲ ਭੇਜਿਆ ਗਿਆ ਕਿ ਜਾ, ਪਰਮੇਸ਼ਰ ਨੇ ਕਿਹਾ, ਬਾਣੀ ਦਿੱਤੀ, ਪਰਮੇਸ਼ਰ ਦੇ ਵੱਲੋਂ ਵਚਨ ਆਇਆ, ਭਵਿੱਖਬਾਣੀ ਆਈ ਕਿ ਏਲੀਆ ਹੁਣ ਤੂੰ ਕਰੀਤ ਨਾਲੇ ਦੇ ਕੋਲੋਂ ਜਾ ਔਰ ਵਿਧਵਾ ਦੇ ਕੋਲ ਚਲਾ ਜਾ, ਕਿਉਂਕਿ ਉੱਥੇ ਮੈਂ ਤੇਰਾ ਇੰਤਜ਼ਾਮ ਕੀਤਾ ਹੈ। ਔਰ ਜਿਵੇਂ ਹੀ ਉਹ ਵਿਧਵਾ ਔਰਤ ਦੇ ਕੋਲ ਜਾਂਦਾ ਹੈ ਤਾਂ ਏਲੀਆ ਵਿਧਵਾ ਨੂੰ ਆਖਦਾ, ਮੈਨੂੰ ਪੀਣ ਦੇ ਲਈ ਪਾਣੀ ਪਿਲਾ ਔਰ ਮੇਰੇ ਲਈ ਥੋੜ੍ਹੀ ਜਿਹੀ ਰੋਟੀ ਵੀ ਲੈ ਕੇ ਆਵੀਂ। ਉਸ ਵਿਧਵਾ ਔਰਤ ਨੇ ਕਿਹਾ, ਸਾਡੇ ਕੋਲ ਥੋੜ੍ਹਾ ਜਿਹਾ ਆਟਾ ਔਰ ਕੁੱਪੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਹੈ, ਇਹੀ ਬਚਿਆ ਹੈ ਔਰ ਅਕਾਲ ਜਿਹੜਾ ਬੜਾ ਭਾਰੀ ਆ, ਅਸੀਂ ਇਹ ਥੋੜ੍ਹੀ ਜਿਹੀ ਰੋਟੀ ਨੂੰ ਖਾਵਾਂਗੇ, ਉਸ ਤੋਂ ਬਾਅਦ ਮੈਂ ਤੇ ਮੇਰਾ ਬੇਟਾ ਮਰ ਜਾਵਾਂਗੇ। ਪਰ ਏਲੀਆ ਨੇ ਕਿਹਾ, ਨਹੀਂ, ਪਹਿਲਾਂ ਮੈਨੂੰ ਦੇ। ਜਦੋਂ ਏਲੀਆ ਨੇ ਉਹ ਰੋਟੀ ਖਾਧੀ, ਉਸ ਤੋਂ ਬਾਅਦ ਏਲੀਆ ਨੇ ਇੱਕ ਵੱਡੀ ਬਰਕਤ ਨੂੰ ਵਿਧਵਾ ਦੇ ਜੀਵਨ ਦੇ ਵਿੱਚ ਖੋਲ੍ਹਿਆ ਔਰ ਲਿਖਿਆ, ਅਕਾਲ ਦੇ ਸਮੇਂ ਦੇ ਵਿੱਚ ਬਹੁਤ ਦਿਨਾਂ ਤੱਕ ਵਿਧਵਾ ਤੇ ਉਹਦਾ ਘਰਾਣਾ ਜਿਹੜੇ ਆ ਉਹ ਕਦੇ ਰੋਟੀ ਤੋਂ ਮੁਹਤਾਜ ਨਹੀਂ ਹੋਏ। ਉਹਨਾਂ ਨੇ ਲੰਬੇ ਸਮੇਂ ਤੱਕ ਉਹਦੇ ਘਰਾਣੇ ਨੇ ਖਾਣੇ ਨੂੰ ਖਾਧਾ। ਇਸ ਲਈ ਪ੍ਰਭੂ ਦੇ ਲੋਕੋ, ਪ੍ਰਭੂ ਦੀ ਕਲੀਸਿਆਵੋ ਔਰ ਜਿੰਨੇ ਵੀ ਭੈਣ ਭਰਾ ਇਸ ਪ੍ਰਚਾਰ ਨੂੰ ਸੁਣਦੇ ਆ, ਯਾਦ ਰੱਖਣਾ, ਜਦੋਂ ਤੁਸੀਂ ਆਪਣੇ ਸੇਵਕ ਨੂੰ ਖਾਣ ਦੀ ਚੀਜ਼ ਦਿੰਦੇ ਹੋ, ਪਾਉਣ ਦੇ ਲਈ ਕੱਪੜਾ ਦਿੰਦੇ ਹੋ, ਪੈਸੇ ਦੇ ਦੁਆਰਾ ਸੇਵਾ ਕਰਦੇ ਹੋ, ਤਾਂ ਜਾਣ ਰੱਖਣਾ ਕਿ ਉਹ ਤੁਹਾਡਾ ਦਿੱਤਾ ਗਿਆ ਆਫਰਿੰਗ, ਤੁਹਾਡੀਆਂ ਭੇਟਾਂ ਕਦੇ ਵੀ ਵਿਅਰਥ ਨਹੀਂ ਆ, ਉਹਦਾ ਅਜਰ 100 ਗੁਣਾ ਹੈ। ਕਿਉਂਕਿ ਵਿਧਵਾ ਨੇ ਦਿੱਤਾ ਤੇ ਥੋੜ੍ਹਾ ਜਿਹਾ, ਪਰ ਉਹਦਾ ਘਰਾਣਾ ਬਹੁਤ ਲੰਬੇ ਸਮੇਂ ਤੱਕ ਖਾਂਦੇ ਰਹੇ। ਇਸ ਲਈ ਪਰਮੇਸ਼ਰ ਦੇ ਸੇਵਕਾਂ ਨੂੰ ਖਾਣਾ ਖਵਾਉਣਾ, ਉਹਨਾਂ ਦੀ ਸੇਵਕਾਈ ਦੇ ਵਿੱਚ ਹੈਲਪ ਕਰਨੀ ਬੜੀ ਹੀ ਜ਼ਰੂਰਤ ਹੈ। ਜਦੋਂ ਅਸੀਂ ਇੱਕ ਹੋਰ ਵਚਨ ਨੂੰ ਪੜ੍ਹਦੇ ਹਾਂ, ਪਹਿਲਾ ਤਿਮੋਥੀਅਸ 5 ਅਧਿਆਏ ਉਹਦੇ 17ਵੇਂ ਵਚਨ ਨੂੰ ਪੜ੍ਹਦੇ ਹਾਂ, ਤਾਂ ਉਹਦੇ ਵਿੱਚ ਇਸ ਪ੍ਰਕਾਰ ਲਿਖਿਆ, ਉਹ ਬਜ਼ੁਰਗ ਜਿਹੜੇ ਚੰਗਾ ਪ੍ਰਬੰਧ ਕਰਦੇ ਹਨ ਦੂਣੇ ਆਦਰ ਦੇ ਯੋਗ ਸਮਝੇ ਜਾਣ, ਪਰ ਖਾਸ ਕਰਕੇ ਉਹ ਜਿਹੜੇ ਬਚਨ ਸੁਣਾਉਣ ਅਤੇ ਸਿੱਖਿਆ ਦੇਣ ਦੇ ਵਿੱਚ ਮਦਦ ਕਰਦੇ ਹਨ।
ਇਸ ਜਗ੍ਹਾ ਦੇ ਉੱਤੇ ਵੀ ਪਰਮੇਸ਼ਰ ਨੇ ਲਿਖਤੀ ਰੂਪ ਦੇ ਵਿੱਚ ਵਚਨ ਸਾਡੇ ਹੱਥਾਂ ਦੇ ਵਿੱਚ ਦੇ ਦਿੱਤਾ ਆ ਕਿ ਉਹ ਬਜ਼ੁਰਗ ਜਿਹੜੇ ਚੰਗਾ ਪ੍ਰਬੰਧ ਕਰਦੇ ਹਨ, ਉਹ ਦੂਣੇ ਆਦਰ ਦੇ ਯੋਗ ਸਮਝੇ ਜਾਣ। ਫਿਰ ਅੱਗੇ ਲਿਖਿਆ ਹੈ, ਖਾਸ ਕਰਕੇ ਉਹ ਜਿਹੜੇ ਬਚਨ ਸੁਣਾਉਂਦੇ ਆ। ਮੇਰੇ ਪ੍ਰਿਯੋ, ਇਹ ਵਚਨ ਜਿਹੜਾ ਹੈ ਹਨੇਰੀਆਂ ਜ਼ਿੰਦਗੀਆਂ ਦੇ ਵਿੱਚ ਚਾਨਣ ਕਰਦਾ ਹੈ, ਲੋਕਾਂ ਨੂੰ ਵਹਿਮ ਭਰਮਾਂ ਤੋਂ ਵੱਖ ਕਰਦਾ ਹੈ। ਇਹ ਵਚਨ ਇੱਕ ਸਹੀ ਦਸ਼ਾ ਦੇ ਵਿੱਚ ਲੈ ਕੇ ਜਾਂਦਾ ਹੈ। ਇਹ ਵਚਨ ਜਿਹੜਾ ਆ ਭੁੱਲੇ ਭਟਕਿਆਂ ਨੂੰ ਪਰਮੇਸ਼ਰ ਦੇ ਨਾਲ ਜੋੜ ਦਿੰਦਾ ਹੈ। ਇਹ ਵਚਨ ਸ਼ਰਾਪਾਂ ਨੂੰ ਆਸ਼ੀਸ਼ਾਂ ਦੇ ਵਿੱਚ ਬਦਲ ਦਿੰਦਾ ਹੈ। ਇਹ ਵਚਨ ਹਰੇਕ ਜੀਵਨ ਨੂੰ ਆਪਣੇ ਸਾਮਰਥ ਦੇ ਦੁਆਰਾ ਧੋ ਕੇ ਸ਼ੁੱਧ ਕਰ ਦਿੰਦਾ ਹੈ। ਇਹ ਵਚਨ ਇੱਕ ਇਨਸਾਨ ਨੂੰ ਉਹਦੀ ਅਸਲੀਅਤ ਪਤਾ ਦਿਖਾ ਦਿੰਦਾ ਹੈ। ਪਹਿਲਾ ਇਨਸਾਨ ਜਦ ਪਰਮੇਸ਼ਰ ਤੋਂ ਦੂਰ ਹੁੰਦਾ ਹੈ ਤਾਂ ਉਹ ਪਾਪਾਂ ਦੇ ਵਿੱਚ ਘਿਰਿਆ ਰਹਿੰਦਾ ਹੈ। ਜਦੋਂ ਵਚਨ ਸੁਣਦਾ ਹੈ, ਵਚਨਾਂ ਦੇ ਉੱਤੇ ਅਮਲ ਕਰਦਾ ਹੈ, ਉਹੀ ਇਨਸਾਨ ਪਾਪੀ ਤੋਂ ਧਰਮੀ ਦੇ ਵਿੱਚ ਬਦਲ ਜਾਂਦਾ ਹੈ। ਜਿਹੜਾ ਇਨਸਾਨ ਚੋਰੀ ਕਰਦਾ, ਉਹ ਅਗਾਂਹ ਤੋਂ ਚੋਰੀ ਨਹੀਂ ਕਰਦਾ। ਉਹ ਬੁਰਾ ਇਨਸਾਨ ਜਿਹਦੇ ਵਿਚਾਰ ਬੁਰੇ ਨੇ, ਜਦ ਸੇਵਕ ਦੇ ਕੋਲੋਂ ਵਚਨ ਸੁਣਦਾ ਹੈ ਤੇ ਉਹ ਅੱਗੇ ਤੋਂ ਝੂਠ ਨਹੀਂ ਬੋਲਦਾ, ਉਹ ਵਿਭਚਾਰ ਨਹੀਂ ਕਰਦਾ, ਜਨਾਹਕਾਰੀਆਂ ਨਹੀਂ ਕਰਦਾ, ਬੁਰੀਆਂ ਸੰਗਤੀਆਂ ਨੂੰ ਛੱਡਦਾ ਹੈ, ਨਸ਼ਿਆਂ ਨੂੰ ਤਿਆਗ ਦਿੰਦਾ ਹੈ। ਇਸ ਲਈ ਮੇਰੇ ਪ੍ਰਿਯੋ ਪ੍ਰਭੂ ਦੇ ਲੋਕੋ, ਖੁਦਾਵੰਦ ਦੀ ਕਲੀਸਿਆ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ, ਅਗਰ ਇੱਕ ਸੇਵਕ ਤੁਹਾਡੇ ਭਲਾਈ ਦੇ ਲਈ, ਤੁਹਾਡੇ ਬਚਾਓ ਦੇ ਲਈ, ਤੁਹਾਡੇ ਛੁਟਕਾਰੇ ਦੇ ਲਈ ਇੰਨਾ ਵੱਡਾ ਯਤਨ ਕਰ ਰਿਹਾ, ਮਿਹਨਤ ਕਰ ਰਿਹਾ ਹੈ, ਤਾਂ ਐਸੇ ਸੇਵਕ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲੋ। ਅਗਰ ਉਹ ਤੁਹਾਨੂੰ ਪ੍ਰਾਰਥਨਾ ਕਰਨ ਦੇ ਲਈ ਕਹਿੰਦਾ ਹੈ, ਪ੍ਰਾਰਥਨਾ ਕਰੋ। ਅਗਰ ਉਹ ਰੋਜ਼ੇ ਦੇ ਲਈ ਅਗਵਾਈ ਕਰਦਾ ਹੈ, ਰੋਜ਼ਾ ਰੱਖੋ। ਅਗਰ ਉਹ ਤੁਹਾਡੇ ਜੀਵਨ ਦੇ ਵਿੱਚ ਕੋਈ ਸਾਮਰਥੀ ਕੰਮਾਂ ਨੂੰ ਚਾਹੁੰਦਾ ਹੈ, ਉਹਦੇ ਨਾਲ ਬੈਠ ਕੇ ਉਹਦੀ ਚੰਗੀ ਸਲਾਹ ਲਓ, ਕਿਉਂਕਿ ਇੱਕ ਸੇਵਕ ਦੀ ਸਲਾਹ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਇਸ ਕਰਕੇ ਪਰਮੇਸ਼ਰ ਦੇ ਲੋਕਾਂ ਨੂੰ ਕਦੇ ਆਮ ਨਾ ਸਮਝੋ। ਜਿਹੜੀ ਉਹ ਚੰਗੀ ਸਲਾਹ ਦਿੰਦੇ ਆ, ਉਹਦੇ ਉੱਤੇ ਗੌਰ ਕਰੋ। ਜੋ ਜੋ ਤੁਹਾਡੀ ਅਗਵਾਈ ਕਰਦੇ ਆ, ਉਹਦੇ ਵਿੱਚ ਚੱਲਣਾ ਸ਼ੁਰੂ ਕਰੋ। ਜਦੋਂ ਜਦੋਂ ਤੁਸੀਂ ਚੱਲਣਾ ਸ਼ੁਰੂ ਕਰੋਗੇ, ਬਰਕਤਾਂ ਤੁਹਾਡੇ ਜੀਵਨ ਦੇ ਵਿੱਚ ਖੁੱਲ੍ਹ ਜਾਣਗੀਆਂ ਔਰ ਪਰਮੇਸ਼ਰ ਦੀ ਇੱਛਾ ਆਪਣੇ ਦਾਸ ਦੇ ਦੁਆਰਾ, ਸੇਵਕ ਦੇ ਦੁਆਰਾ ਤੁਹਾਡੇ ਜੀਵਨ ਦੇ ਵਿੱਚ ਪੂਰੀ ਹੋਏਗੀ। ਪਹਿਲੀ ਗੱਲ ਅਸੀਂ ਸਿੱਖੀ ਕਿ ਅਸੀਂ ਪਰਮੇਸ਼ਰ ਦੇ ਸੇਵਕ ਦੀ ਆਗਿਆਕਾਰੀ ਕਰਨੀ ਹੈ ਔਰ ਉਹਦੇ ਅਧੀਨ ਰਹਿਣਾ। ਦੂਸਰੀ ਗੱਲ ਅਸੀਂ ਪਹਿਲਾ ਤਿਮੋਥੀਅਸ 5 ਅਧਿਆਇ 17ਵੇਂ ਵਚਨ ਦੇ ਵਿੱਚੋਂ ਪੜ੍ਹਿਆ ਹੈ ਕਿ ਜਿਹੜੇ ਸੇਵਕ ਵਚਨ ਸੁਣਾਉਂਦੇ ਹਨ। ਚੌਥੀ ਗੱਲ ਅਸੀਂ ਸਿੱਖਣ ਦੇ ਲਈ ਜਾ ਰਹੇ ਹਾਂ ਕਿ ਜਿਹੜੇ ਚੰਗੀ ਸਲਾਹ ਦਿੰਦੇ ਹਨ, ਚੰਗੀ ਸਿੱਖਿਆ ਦਿੰਦੇ ਹਨ। ਮੇਰੇ ਪ੍ਰਿਯੋ, ਅੱਜ ਹਰ ਕੋਈ ਇਨਸਾਨ ਜਿਹੜਾ ਹੈ ਹਰ ਕਿਸੇ ਨੂੰ ਭਰਮਾਉਣਾ ਚਾਹੁੰਦਾ ਹੈ। ਅੱਜ ਤੁਸੀਂ ਕਿਸੇ ਵੀ ਜਗ੍ਹਾ ਦੇ ਉੱਤੇ ਚਲੇ ਜਾਓ, ਅਗਰ ਤੁਸੀਂ ਅਪਲਾਈ ਕੀਤਾ ਹੋਇਆ ਹੈ ਵੀਜ਼ੇ ਦੇ ਲਈ, ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਬਾਹਰ ਜਾਣਾ ਆ, ਤਾਂ ਸਭ ਤੋਂ ਪਹਿਲਾਂ ਏਜੰਟ ਜਿਹੜੇ ਨੇ ਉਹ ਤੁਹਾਨੂੰ ਭਰਮਾਉਣਗੇ। ਹੋ ਸਕਿਆ ਤੇ ਤੁਹਾਡਾ ਲੱਖਾਂ ਰੁਪਈਆ ਲੈ ਕੇ ਉਹ ਤੁਹਾਡੇ ਨਾਲ ਠੱਗੀ ਕਰ ਸਕਦੇ ਆ। ਜਿਹੜਾ ਕੋਈ ਚੋਰ ਤੁਹਾਡੇ ਕੋਲ ਆਵੇਗਾ, ਤੁਹਾਡਾ ਜ਼ਰੂਰੀ ਤੇ ਕੀਮਤੀ ਸਮਾਨ ਚੁਰਾ ਕੇ ਲੈ ਜਾਵੇਗਾ। ਜੇ ਕੋਈ ਠੱਗ ਆਇਆ, ਤੁਹਾਡੇ ਨਾਲ ਠੱਗੀ ਮਾਰੇਗਾ। ਜੇ ਕੋਈ ਭਰਮਾਉਣ ਵਾਲਾ ਆਇਆ ਤੇ ਉਹ ਤੁਹਾਨੂੰ ਭਰਮਾ ਕੇ ਜਾਵੇਗਾ। ਪਰੰਤੂ ਯਾਦ ਰੱਖੀਏ, ਇੱਕ ਸੇਵਕ ਜਿਹੜਾ ਆ ਉਹ ਹਮੇਸ਼ਾ ਤੁਹਾਨੂੰ ਟੀਚ ਕਰੇਗਾ, ਤੁਹਾਨੂੰ ਸਿੱਖਿਆ ਦੇਵੇਗਾ ਕਿ ਨਹੀਂ, ਹਰ ਰੋਜ਼ ਬਾਈਬਲ ਨੂੰ ਪੜ੍ਹਨਾ ਹੈ, ਹਰ ਰੋਜ਼ ਪ੍ਰਾਰਥਨਾ ਕਰਨੀ ਹੈ, ਐਵਰੀ ਸੰਡੇ ਅਸੀਂ ਚਰਚ ਦੇ ਵਿੱਚ ਜਾਣਾ ਹੈ, ਕਿਉਂਕਿ ਇਹ ਇੱਕ ਅਸਲੀ ਸੇਵਕ ਦੀ ਪਛਾਣ ਹੈ। ਇਸ ਕਰਕੇ ਸੇਵਕਾਂ ਦੀ ਆਗਿਆ ਨੂੰ ਮੰਨਣਾ ਸ਼ੁਰੂ ਕਰੀਏ। ਔਰ ਮੈਂ ਵੀ ਤੁਹਾਨੂੰ ਕਹਿਣਾ ਚਾਹਾਂਗਾ ਕਿ ਬਹੁਤ ਸਾਰੇ ਲੋਕ ਨੇ, ਅਸੀਂ ਅੰਤ ਦੇ ਸਮੇਂ ਦੇ ਵਿੱਚ ਝੂਠੇ ਸੇਵਕ ਤੇ ਝੂਠੇ ਨਬੀ ਵੀ ਉੱਠ ਖੜ੍ਹੇ ਨੇ। ਅਸੀਂ ਉਹਨਾਂ ਨੂੰ ਪਛਾਣ ਲੈਣਾ ਹੈ। ਜਿਹੜਾ ਵਚਨ ਦੀ ਸਿੱਖਿਆ ਦਿੰਦਾ ਹੈ, ਜਿਹੜਾ ਤੁਹਾਨੂੰ ਚੰਗੇ ਤਰੀਕੇ ਦੇ ਨਾਲ ਸਿਖਾਉਂਦਾ ਹੈ, ਜਿਹੜਾ ਤੁਹਾਡੀ ਅਗਵਾਈ ਕਰਦਾ ਵਚਨ ਦੇ ਅਨੁਸਾਰ, ਉਹ ਸੱਚਾ ਸੇਵਕ ਹੈ। ਜਿਹੜਾ ਵਚਨ ਤੋਂ ਬਾਹਰ ਕੋਈ ਹੋਰ ਕੰਮਾਂ ਦੇ ਲਈ ਤੁਹਾਨੂੰ ਪ੍ਰੇਰਿਤ ਕਰਦਾ ਹੈ, ਜਿਹੜਾ ਸੇਵਕ ਤੁਹਾਨੂੰ ਅਗਵਾਈ ਕਰਦਾ ਹੈ ਕਿ ਆਓ ਅਸੀਂ ਇਸ ਜਗ੍ਹਾ ਦੇ ਉੱਤੇ ਜੋ ਲਾਟਰੀ ਬੰਪਰ ਪਾਈਏ ਜਾਂ ਕਈ ਤਰ੍ਹਾਂ ਦੀਆਂ ਕਮੇਟੀਆਂ ਪਾਈਏ, ਉਹਦੇ ਨਾਲ ਕਲੀਸਿਆਵਾਂ ਦਾ ਬੜਾ ਵੱਡਾ ਨੁਕਸਾਨ ਹੁੰਦਾ, ਲੋਕ ਵਿਸ਼ਵਾਸ ਤੋਂ ਭਟਕ ਜਾਂਦੇ ਹਨ। ਸੋ ਐਸੇ ਲੋਕਾਂ ਤੋਂ ਤੁਸੀਂ ਬਚ ਕੇ ਵੀ ਰਹਿਣਾ ਹੈ। ਇਸ ਕਰਕੇ ਮਸੀਹ ਦੇ ਵਿੱਚ ਮੇਰੇ ਭੈਣੋ ਤੇ ਭਰਾਓ, ਪ੍ਰਭੂ ਦੀ ਕਲੀਸਿਆ, ਜਿਹੜਾ ਸੇਵਕ ਤੁਹਾਨੂੰ ਸਹੀ ਸਿੱਖਿਆ ਦੇ ਰਿਹਾ ਵਾ, ਉਹਦੇ ਲਈ ਤੁਸੀਂ ਸਭ ਕੁਝ ਕਰਨ ਲਈ ਤਿਆਰ ਰਹੋ। ਜਿਹੜਾ ਸੇਵਕ ਦਿਨ ਰਾਤ ਤੁਹਾਡੇ ਲਈ ਜਾਗ ਰਿਹਾ ਵਾ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੋ ਤਾਂ ਕਿ ਪ੍ਰਭੂ ਦਾ ਕੰਮ ਵਧੇ। ਔਰ ਜਿਹੜਾ ਸੇਵਕ ਸੇਵਕਾਈ ਕਰਨ ਦੇ ਲਈ ਤਿਆਰ ਹੈ, ਉਹਦੇ ਨਾਲ ਤੁਸੀਂ ਤਨ, ਮਨ ਤੇ ਧਨ ਦੇ ਨਾਲ ਜੁੜ ਜਾਈਏ। ਉਸ ਸੇਵਕ ਦੀ ਮਦਦ ਕਰੋ। ਉਸ ਸੇਵਕ ਦੀ ਪ੍ਰਾਰਥਨਾ ਦੇ ਦੁਆਰਾ, ਰੋਜ਼ੇ ਦੇ ਦੁਆਰਾ, ਪੈਸੇ ਦੇ ਦੁਆਰਾ, ਸਮੇਂ ਦੇ ਦੁਆਰਾ। ਔਰ ਜਦ ਕਦੇ ਉਹ ਤੁਹਾਨੂੰ ਦੂਰ ਨੇੜੇ ਸੇਵਕਾਈ ਜਾਣ ਦੇ ਲਈ ਵੀ ਆਖਦਾ ਹੈ, ਤਾਂ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਉਸ ਸੇਵਕ ਦੇ ਨਾਲ ਜਾਈਏ, ਕਿਉਂਕਿ ਜਿਹੜੀ ਸੇਵਾ ਹੈ ਇਹ ਪਰਮੇਸ਼ਰ ਦਾ ਕੰਮ ਹੈ। ਸੇਵਕ ਇੱਕ ਨੌਕਰ ਹੈ ਔਰ ਕਲੀਸਿਆ ਦੇ ਲੋਕ ਜਿਹੜੇ ਆ, ਅਸੀਂ ਸਾਰੇ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਹਾਂ। ਇਸ ਲਈ ਜਿਹੜਾ ਸੇਵਕ ਚੰਗੇ ਕੰਮਾਂ ਦੇ ਲਈ ਤੁਹਾਨੂੰ ਪ੍ਰੇਰਨਾ ਦਿੰਦਾ ਹੈ, ਉਤਸ਼ਾਹਿਤ ਕਰਦਾ ਹੈ, ਦਲੇਰ ਕਰਦਾ ਹੈ, ਉਹ ਸੇਵਕ ਅਗਰ ਕਿਤੇ ਵਚਨ ਦੇ ਦੁਆਰਾ ਤੁਹਾਨੂੰ ਕੁਝ ਝਿੜਕ ਵੀ ਦਿੰਦਾ ਹੈ, ਤਾਂ ਉਸ ਸੇਵਕ ਦੇ ਨਾਲ ਕਦੇ ਵੀ ਨਾਰਾਜ਼ ਨਾ ਹੋਵੋ, ਕਿਉਂਕਿ ਉਹਦੀ ਝਿੜਕ ਦੇ ਵਿੱਚ ਵੀ ਤੁਹਾਡੀਆਂ ਆਸ਼ੀਸ਼ਾਂ ਲੁਕੀਆਂ ਹੋਈਆਂ ਨੇ, ਉਹਦੀ ਝਿੜਕ ਦੇ ਵਿੱਚ ਵੀ ਬਰਕਤਾਂ ਛੁਪੀਆਂ ਹੋਈਆਂ ਨੇ, ਕਿਉਂਕਿ ਉਹ ਇਸ ਲਈ ਝਿੜਕਦਾ ਹੈ ਤਾਂ ਕਿ ਤੁਹਾਡੀ ਕਾਮਯਾਬੀ, ਤਾਂ ਕਿ ਤੁਹਾਡੀਆਂ ਆਸ਼ੀਸ਼ਾਂ ਕਿਤੇ ਰੁਕ ਨਾ ਜਾਣ ਔਰ ਪਰਮੇਸ਼ਰ ਦਾ ਰੂਹ ਤੁਹਾਡੇ ਤੋਂ ਨਾਰਾਜ਼ ਨਾ ਹੋ ਜਾਵੇ। ਇਸ ਲਈ ਜਿਹੜੇ ਆਤਮਿਕ ਸੇਵਕ ਆ, ਹਰ ਹਾਲ ਦੇ ਵਿੱਚ ਉਹਨਾਂ ਦਾ ਸਾਥ ਦਿਓ। ਜਿਹੜੇ ਆਤਮਿਕ ਸੇਵਕ, ਉਹਨਾਂ ਦਾ ਆਦਰ ਕਰੋ, ਜਿੰਨਾ ਤੁਸੀਂ ਕਰ ਸਕਦੇ ਹੋ ਕਰੋ, ਕਿਉਂਕਿ ਜਿਹੜੇ ਲੋਕ ਪਰਮੇਸ਼ਰ ਦੇ ਸੇਵਕ ਦਾ ਆਦਰ ਕਰਦੇ ਹਨ, ਉਹ ਪਰਮੇਸ਼ਰ ਦਾ ਹੀ ਆਦਰ ਕਰਦੇ ਹਨ। ਇਸ ਲਈ ਮੇਰਾ ਵਿਸ਼ਵਾਸ ਹੈ, ਜਿੰਨਿਆਂ ਨੇ ਅੱਜ ਦਾ ਵਚਨ ਸੁਣਿਆ ਹੈ, ਪਰਮੇਸ਼ਰ ਤੁਹਾਨੂੰ ਬਲੈਸ ਕਰੇਗਾ, ਪ੍ਰਭੂ ਤੁਹਾਨੂੰ ਉਚਾਈਆਂ ਦੇ ਉੱਤੇ ਲੈ ਕੇ ਜਾਵੇਗਾ ਅਤੇ ਹਰ ਬੰਦ ਰਸਤਾ ਜਿਹੜਾ ਤੁਹਾਡੀਆਂ ਆਸ਼ੀਸ਼ਾਂ ਦਾ ਹੈ, ਇਸ ਵਚਨ ਦੇ ਦੁਆਰਾ ਖੁੱਲ੍ਹੇਗਾ। ਮੈਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਹੋ ਕੇ ਘੋਸ਼ਣਾ ਕਰਦਾ ਹਾਂ, ਜਿੰਨੇ ਲੋਕ ਇਸ ਵਚਨ ਨੂੰ ਸੁਣ ਰਹੇ ਨੇ, ਸੁਣਨਗੇ, ਉਹਨਾਂ ਦੇ ਲਈ ਵੱਡੀਆਂ ਬਰਕਤਾਂ ਖੁੱਲ੍ਹਣਗੀਆਂ। ਪ੍ਰਭੂ ਯੀਸ਼ੂ ਮਸੀਹ ਆਪ ਸਭ ਨੂੰ ਵੱਡੀ ਬਰਕਤ ਦੇਣ। God bless you all. ਪ੍ਰਭੂ ਯੀਸ਼ੂ ਦੇ ਸਾਮਰਥੀ ਨਾਮ ਵਿੱਚ, ਆਮੀਨ।